ਜਲੰਧਰ ਕੈਂਟ ਤੋਂ ਵਿਧਾਇਕ Pargat Singh ਨੂੰ ਹੁਣ ਭੁਗਤਣੀ ਪਏਗੀ ਪੰਜਾਬ ਸਰਕਾਰ ਖਿਲਾਫ ਬੋਲਣ ਦੀ ਸਜ਼ਾ। ਇਹ ਸਵਾਲ ਇਸ ਲਈ ਕਿਉਂਕਿ ਹੁਣ Pargat Singh ਦੇ ਹਲਕੇ 'ਚ ਉਹਨਾਂ ਦਾ ਪੱਤਾ ਕੱਟਿਆ ਜਾ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਟਰਾਂਸਪੋਰਟ ਮੰਤਰੀ ਅਜੀਤ ਸਿੰਘ ਕੋਹਾੜ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਉਹ ਜਲੰਧਰ ਕੈਂਟ ਹਲਕੇ 'ਚ ਹਰ ਹਫ਼ਤੇ ਦੇ ਇੱਕ ਦਿਨ ਦੌਰਾ ਕਰਨਗੇ, ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ ਤੇ ਸਥਾਨਕ ਪਾਰਟੀ ਵਰਕਰਾਂ ਨਾਲ ਮੁਲਾਕਾਤ ਕਰਨਗੇ। ਕੋਹਾੜ ਨੇ ਦਾਅਵਾ ਕੀਤਾ ਕਿ ਬਹੁਤ ਜਲਦੀ ਹਲਕੇ ਦੇ ਲੋਕ Pargat Singh ਨੂੰ ਭੁੱਲ ਜਾਣਗੇ।
ਜਾਗਦੀਆਂ ਦੀਆਂ ਕੱਟੀਆਂ ਹੁੰਦੀਆਂ, ਸੁੱਤਿਆਂ ਦੇ ਹੁੰਦੇ ਕੱਟੇ ਜਿਹੜੇ ਇਹਨੂੰ ਮਿਲੇ ਆ। ਤੇ ਫਿਰ ਇਸ ਕਰਕੇ ਮੈਂ ਤਾਂ ਇੱਥੇ 18-19 ਘੰਟੇ ਕੰਮ ਕਰੂੰਗਾ, ਇਹਦਾ ਮੈਂ ਚੇਤਾ ਹੀ ਭੁਲਾ ਦੂੰਗਾ, ਇੰਨਾ ਕੰਮ ਕਰੂੰਗਾ। ਕੋਈ ਜਿਹੜਾ ਆਂਦਾ ਨਾ ਨਾਮ ਮੇਰੇ ਨਾਲ ਤੁਰੇ ਫਿਰਦੇ, ਇੱਕ ਵੀ ਬੰਦਾ ਦੇ ਨਾਲ ਨਹੀਂ ਰਹਿਣਾ।
ਸ਼੍ਰੋਮਣੀ ਅਕਾਲੀ ਦਲ ਵਿਧਾਇਕ Pargat Singh ਖਿਲਾਫ ਅਨੁਸ਼ਾਸਨਿਕ ਕਾਰਵਾਈ ਕਰਦਿਆਂ ਉਹਨਾਂ ਨੂੰ ਪਾਰਟੀ ਚੋਂ ਮੁਅੱਤਲ ਕਰ ਚੁੱਕੀ ਹੈ। Pargat Singh ਤੇ ਪਾਰਟੀ ਵਿਰੋਧੀ ਗਤੀਵਿਧੀਆਂ ਅਤੇ ਬਿਆਨਬਾਜ਼ੀ ਦੇ ਇਲਜ਼ਾਮ ਲੱਗੇ, ਜਦਕਿ Pargat Singh ਨੇ ਆਪਣੀ ਮੁਅੱਤਲੀ ਤੋਂ ਬਾਅਦ ਦਾਅਵਾ ਕੀਤਾ ਕਿ ਆਪਣੇ ਹਲਕੇ ਦੇ ਕਈ ਮੁੱਦਿਆਂ ਨੂੰ ਲੈ ਕੇ ਉਹ ਸਰਕਾਰ ਦਾ ਵਿਰੋਧ ਕਰਦੇ ਨੇ, ਜਿਸ ਕਾਰਨ ਉਹਨਾਂ ਖਿਲਾਫ ਕਾਰਵਾਈ ਹੋਈ ਹੈ ਤੇ ਹੁਣ ਉਹ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਨਹੀਂ ਜਾਣਗੇ।